Khabar ਸੰਗਰੂਰ ਦੇ ਦਿੜਬਾ ਤੋਂ ਹੈ, ਜਿੱਥੇ ਦੇ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਸਥਾਨਕ ਲੋਕਾਂ ਨੇ ਨਸ਼ਾ ਤਸਕਰੀ ਦੇ ਇਲਜ਼ਾਮ ਵਿੱਚ ਪੁਲਿਸ ਨੂੰ ਫੜਾਇਆ ਹੈ। ਸਥਾਨਕ ਲੋਕਾਂ ਦਾ ਇਲਜ਼ਾਮ ਹੈ ਕਿ ਇਸ ਗੁਰਦੁਆਰਾ ਸਾਹਿਬ ਦਾ ਹੈੱਡ ਗ੍ਰੰਥੀ, ਜੋ ਕਿ ਧੂਰੀ ਦੇ ਜਹਾਂਗੀਰ ਪਿੰਡ ਦਾ ਰਹਿਣ ਵਾਲਾ ਹੈ, ਗੁਰਦੁਆਰਾ ਸਾਹਿਬ ਵਿੱਚ 3 ਮਹੀਨੇ ਪਹਿਲਾਂ ਹੀ ਆਇਆ ਸੀ ਅਤੇ ਜਿੱਥੇ ਉਹ ਖੁਦ ਤੰਬਾਕੂ ਦਾ ਸੇਵਨ ਕਰਦਾ ਹੈ, ਉੱਥੇ ਹੀ ਨਸ਼ਾ ਤਸਕਰੀ ਦਾ ਵੀ ਕੰਮ ਕਰਦਾ ਹੈ ਅਤੇ ਨੌਜਵਾਨਾਂ ਨੂੰ ਚਿੱਟਾ ਵੇਚਦਾ ਹੈ, ਜਿਸ ਦੇ ਇਲਜ਼ਾਮ ਦੇ ਚੱਲਦੇ ਪਿੰਡ ਵਾਲਿਆਂ ਨੇ ਇਸ ਹੈੱਡ ਗ੍ਰੰਥੀ ਨੂੰ ਪੁਲਿਸ ਦੇ ਹਵਾਲੇ ਕੀਤਾ ਹੈ। ਉਧਰ ਪੁਲਿਸ ਨੇ ਵੀ ਪਿੰਡ ਵਾਲਿਆਂ ਦੀ ਸ਼ਿਕਾਇਤ ਤੇ ਇਸ ਹੈੱਡ ਗ੍ਰੰਥੀ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੇਖੋ ਕੀ ਹੈ ਪੂਰਾ ਮਾਮਲਾ ਅਤੇ ਪਿੰਡ ਵਾਲਿਆਂ ਨੇ ਕਿਵੇਂ ਇਸ ਹੈੱਡ ਗ੍ਰੰਥੀ ਨੂੰ ਕਾਬੂ ਕੀਤਾ।
ਬਾਬਾ ਜੀ, ਗੱਲ ਸੁਣੋ ਮੇਰੀ ਇੱਕ।
ਹਾਂਜੀ।
ਸ਼ਾਇਦ ਤੁਹਾਨੂੰ ਮੇਰੇ ਬਾਰੇ ਪਤਾ ਨਹੀਂਗਾ।
ਨਹੀਂ ਪਤਾ ਬਾਬਾ ਜੀ ਤੁਹਾਨੂੰ।
ਪਤਾ ਨਾ ਫਿਰ ਜੇ ਰੱਖਣੀ ਬਚਤ।
ਨਹੀਂ, ਹੁਣ
ਫਿਰ ਪਹਿਲਾਂ ਗੱਲ ਸੁਣੋ ਮੇਰੀ ਇੱਕ। ਜੇ ਰੱਖਣੀ ਬਚਤ ਸੁਣਨੇ ਚਾਹੁੰਦੇ ਵੀ ਤੁਹਾਡਾ ਕੋਈ ਅਸੀਂ ਉਹ ਨਾ ਕਰੀਏ।
ਠੀਕ ਆ।
ਚੁੱਪ ਕਰਕੇ ਸਮਾਨ ਦੇ ਦਿਓ।
ਠੀਕ ਆ, ਐ ਕਰੋ।
ਪਿਆਰ ਨਾਲ ਦੇ ਦੇਗਾ, ਵਧੀਆ ਰਹੇਗਾ। ਤੇਰੇ ਬਾਣਾ ਪਾਇਆ ਤਾਂ ਕਰਕੇ ਸੀ ਪਿਆਰ ਨਾਲ।
ਇੱਕ ਮਿੰਟ ਬਾਬਾ ਜੀ।
ਠੀਕ ਹੈ।
ਹੁਣ ਤੇਰਾ ਬਾਬਾ ਕੇ ਬੁਲਾਇਆ ਨਾ, ਨਾ ਤਾਂ ਮੁੜ ਕੇ ਡਿਊਟੀ ਕਰ ਸਕਾਂਗੇ ਕਿ ਤੈਨੂੰ ਇਹੋ ਜਿਹਾ ਕਰ ਦਾਂਗੇ।
ਠੀਕ ਆ ਬਾਬਾ।
ਤੇ ਨਾ ਤੈਨੂੰ ਕਿਤੇ ਖੜਨ ਜੋਗਾ ਸਾਡੀ, ਨਾ ਤੇਰੇ ਤੂੰ ਜਿਹੜਾ ਬਾਣਾ ਪਾਈ ਫਿਰਦਾ ਖੜਦਾ। ਤੈਨੂੰ ਬੰਦਿਆਂ ਨੂੰ ਕਹਿੰਦੇ ਬੰਦਾ ਸਮਾਨ ਦੇ ਬਸ।
ਹੁਣ ਤਾਂ ਬਾਬਾ ਹੁਣ ਤੋਂ ਥੋੜਾ ਇੱਕ ਕੁਝ ਨਹੀਂ।
ਅੱਜ ਕਿੰਨਾ ਵਿੱਚ ਹੈ?
ਨਹੀਂ ਜੀ, ਮੈਂ ਤਾਂ ਇਹ ਪਤਾ
ਗੱਡੀ ਚਾਬੀ ਦੇ ਬਾਈ।
ਉਹ ਤਾਂ ਚਾਬੀ।
ਕਿੰਨਾ ਵਿੱਚ ਹੈ?
ਨਹੀਂ, ਜੋ 500 ਲੈ ਕੇ ਕਿਸੇ ਨੂੰ ਦਿੱਤਾ, ਕਿਸੇ ਨੂੰ ਦਿੱਤਾ ਸੀ।
ਹੈਂ? ਬਾਬਾ, ਰੋਜ਼ ਵੇਚਦਾ ਤੂੰ, ਹਰ ਪ੍ਰੂਫ ਪਏ ਨੇ। ਚਾਬੀ ਫੜਾ ਗੱਡੀ।
ਚਾਬੀ ਦੋ।
ਚਾਬੀ ਲੈ ਗੱਡੀ ਜਾ ਕੇ।
ਚਾਬੀ ਲੈ ਯਾਰ, ਛੋਟੇ ਬੱਚੇ ਕਿਸੇ ਤੋਂ ਬਾਬੇ ਦੀ ਖੁਲਾਇਓ ਗੱਡੀ।
ਖਲਾਵਾਂਗੇ।
ਓਕੇ।
ਅੱਜ ਕਿੰਨਾ ਵਿੱਚ ਹੈ?
ਨਹੀਂ, ਪੈਸਾ ਇੱਥੇ ਦੇਖੀ ਸੀ ਭਾਈ ਗੱਡੀ ਜਮਾ।
ਅੱਜ ਕਿੰਨਾ ਵਿੱਚ ਹੈ?
500 ਦੇ।
ਹੈਂ?
500।
500 ਵਿੱਚ ਹੈ। ਤੂੰ ਗ੍ਰੰਥੀ ਹੋ ਕੇ ਸਮੈਕ ਵੇਚ ਸੋਹਣਾ ਤੂੰ ਕਦੋਂ?
ਬਸ ਗਲਤੀ। ਬਸ ਹੁਣ ਮਾਫ ਕਰੋ।
ਹੈਂ?
ਆ ਗੱਡੀ ਖੋਲੋ ਜੀ। ਨਾ ਨਾ, ਮਾਫੀ ਕਾਦੀ, ਗੱਡੀ ਖੋਲੋ।
ਛੱਡੋ।
ਗੱਡੀ ਖੋਲੋ।
ਉਧਰ ਪਾਸੇ ਖੋਲੋ।
ਖੋਲ।
ਉਧਰੋਂ ਖੋਲੋ ਜੀ। ਲਾ ਲਓ, ਕੋਈ ਨਹੀਂ। ਬਾਬਾ ਜੀ, ਦੇਖ ਲਓ ਤੁਸੀਂ ਆਪ ਹੀ ਦੇਖ ਲਓ ਮਾਰ।
ਬਾਬੇ, ਥੋੜੀ ਕੁੱਟ ਪੈਣੀ ਆ, ਮੈਂ ਤੁਹਾਨੂੰ ਦੱਸਦੀ ਗੱਲ।
ਜੇ ਹੋਊਗਾ ਮੈਂ ਦੇ ਬਾਬਾ ਵਰਮਾ ਜੀ।
ਥੋੜੀ ਕੁੱਟ ਪੈਣੀ ਆ, ਮੈਂ ਦੱਸਦੀ। ਤੁਹਾਨੂੰ ਬੰਦਿਆਂ ਨੂੰ ਕਹਿਣ ਲੱਗ ਰਿਹਾ ਮੈਂ।
ਨਹੀਂ ਬਾਬਾ।
ਮੈਂ ਤੁਹਾਨੂੰ ਬੰਦਿਆਂ ਨੂੰ ਕਹਿਣ ਲੱਗਾ।
ਬਾਬਾ ਜੀ, ਜੇ ਹੁੰਦਾ ਮੈਂ ਦੇ ਦਿੰਦਾ ਬਾਬਾ ਜੀ।
ਕੱਢ ਦੇ ਕਿੱਥੇ? ਕੱਢ ਦੇ ਕਿੱਥੇ?
ਜੀ, ਗੁਰੂ ਗ੍ਰੰਥ ਬਾਬਾ ਜੀ, ਸੌ ਨਾ ਖਵਾਓ ਜੀ।
ਖਵਾਵਾ ਗੁਰੂ ਗ੍ਰੰਥ
ਨਾ ਸੌ ਖਵਾਵੋ ਨਾ, ਮੈਂ ਕਹਿੰਦਾ ਪਰ ਨਹੀਂ ਹੈ।
ਨੋਣਾ ਲੈ ਦੀ। ਮਾਰਾ ਤਾਂ
ਨਹੀਂ ਪਰ ਬਾਬਾ ਜੀ, ਪਰ ਆਹ ਗਲਤੀ ਮੈਨੂੰ ਮਾਫ ਹੋ ਗਈ।
ਨੋਣਾ ਲੈ ਦੀ, ਤੂੰ ਬਾਅਦ ਚ ਮਾਰਿਆ ਤਾਂ ਜਿਹੜੀ ਗੱਲ ਪੁੱਛੀ ਉਹ।
ਤੂੰ ਦੱਸਦਾ ਕਿ ਨਾ?
ਬਾਬਾ ਜੀ ਦੇਖੋ, ਮੇਰੀ ਗੱਲ ਆ ਜੀ, ਨਹੀਂ ਆਇਆ ਕੁੱਟੇ ਨੂੰ ਬਾਬਾ ਜੀ ਦੇਖੋ।
ਬਾਬਾ ਜੀ, ਬਾਬਾ ਜੀ।
ਬਾਬਾ ਜੀ, ਜੇ ਕੋਈ ਹੁਣ ਹੋਊ, ਜੇ ਹੁਣ ਫੇਰ ਕਹੋ।
ਕੱਢਣਾ ਮੈਂ?
ਨਹੀਂ, ਜੇ ਹੁਣ ਹੁੰਦਾ ਜੇ ਹੁੰਦਾ ਦੇ ਦਿੰਦਾ ਬਾਬਾ ਜੀ।
ਕੱਢ ਦੇ। ਮੈਂ ਕੱਢਦਾ।
ਬਾਬਾ ਜੀ, ਜੇ ਹੁੰਦਾ ਮੈਂ ਦੇ ਦਿੰਦਾ ਬਾਬਾ ਜੀ।
ਕੱਢ ਦੇ।
ਕਿੱਥੇ ਓਏ ਬਾਬਾ ਜੀ?
ਸਮਾਨ ਦੇ ਕਿੱਥੇ?
ਕਿੱਥੇ ਓਏ? ਸਮਾਨ ਦੇ ਕਿੱਥੇ?
ਜੇ ਹੁੰਦਾ ਮੈਂ ਦੇ ਦਿੰਦਾ।
ਸਾਲੇ ਪ੍ਰੂਫ ਪੈਂਦੇ ਨੇ।
ਕਿੱਥੇ? ਜੇ ਹੁਣ ਹੁੰਦਾ ਮੈਂ ਦੇ ਦਿੰਦਾ ਦਸਤਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਨੁੱਖ ਫੜਿਆ ਸੀ ਅੱਜ, ਸਾਰੇ ਪੱਕੇ ਪ੍ਰੂਫ ਪਏ ਨੇ।
ਹੁਣ ਮੈਨੂੰ ਮਾਫ਼।
ਨੌਜਵਾਨ ਬੱਚਿਆਂ ਨੂੰ ਚਿੱਟੇ ਤੇ ਲਾਉਂਦਾ ਬੰਦਾ ਇਹ। ਗੁਰੂ ਘਰ ਬਾਬਾ ਜੀਵਨ ਸਿੰਘ ਦਾ ਹੈੱਡ ਗ੍ਰੰਥੀ ਹੋ ਕੇ ਇਹ ਚਿੱਟੇ ਤੇ ਲਾਉਂਦਾ ਜਵਾਕਾਂ ਨੂੰ।
ਪਹਿਲੀ ਵਾਰ ਹੋਇਆ।
ਸਾਰੇ ਪੱਕੇ ਪ੍ਰੂਫ ਪਏ ਨੇ, ਚਿੱਟਾ ਵੇਚਦਾ, ਚਿੱਟਾ ਦਿੰਦਾ ਫੜਿਆ ਸੀ ਇਹਨੂੰ।
ਪ੍ਰਗਟ ਸਿੰਘ ਜਹਾਂਗੀਰ ਨਾਂ ਦਾ ਬੰਦਾ ਇਹ।
ਕਾਹਦੀ ਮਾਫੀ ਦੇ ਤੈਨੂੰ? ਗੁਰੂ ਘਰ ਚ ਬੈਠੇ।
ਪ੍ਰਗਟ ਸਿੰਘ ਜਹਾਂਗੀਰ ਨਾਂ ਦਾ ਬੰਦਾ ਇਹ ਸਮੈਕ ਵੇਚਦਾ ਜਵਾਕਾਂ ਨੂੰ।
ਮੰਨ ਗਏ ਜੀ?
ਹਾਂਜੀ, ਮੰਨਿਆ ਜੀ ਹਲਵੇ।
ਠੀਕ ਹੈ ਬਾਬਾ ਜੀ।
ਦੱਸ ਕਿੰਨੇ ਵੇਚੇ ਅੱਜ?
ਨਹੀਂ, ਮੈਂ ਤਾਂ 500 ਹੀ ਦਿੱਤਾ ਬਾਬਾ ਜੀ।
ਅੱਜ ਕਿੰਨੇ ਵੇਚੇ?
ਮੈਂ 500 ਹੀ ਦਿੱਤਾ ਬਾਬਾ ਜੀ।
ਪਹਿਲਾਂ?
ਨਾ, ਪਹਿਲਾਂ ਬਾਬਾ ਜੀ।
ਮੈਂ
ਕਦੇ ਕਦੇ ਬਾਬਾ ਜੀ, ਮੈਂ ਨਹੀਂ, ਰੋਜ਼ ਨਹੀਂ ਬਾਬਾ ਜੀ।
ਅੱਜ ਕਿਵੇਂ ਪਤਾ ਲੱਗਿਆ?
ਸੱਚ ਗੱਲ ਆ ਬਾਬਾ ਜੀ।
ਸਾਨੂੰ ਕੋਈ ਪ੍ਰੂਫ ਹੈਗਾ ਤੇਰਾ? ਕਹਿੰਦਾ ਨੇਰੀ ਲੈ ਕੇ ਦਿੜਬੇ ਚ।
ਬਾਬਾ ਜੀ, ਇਹ ਦੇਖੋ, ਮੈਂ ਤਾਂ ਉਹੀ ਇਹ ਬਦਨਾਮ ਨਹੀਂ
ਕੋਈ ਕਕਾਰਾਂ ਦਾ ਹੱਕਦਾਰ ਨਹੀਂ ਹੈਗਾ ਕੋਈ।
ਅੱਗੇ ਤੋਂ ਬਾਬਾ ਜੀ ਕੋਈ ਗਲਤੀ ਨਹੀਂ ਹੋਈ ਬਾਬਾ ਜੀ।
ਰੋਡਾ ਬੰਦਾ ਕਰੇ ਛੱਡ ਦਈਏ ਉਹਨੂੰ?
ਨਹੀਂ, ਅੱਗੇ ਤੋਂ
ਤੂੰ ਗੁਰੂ ਘਰ ਦਾ ਗ੍ਰੰਥੀ ਹੋ ਕੇ ਚਿੱਟੇ ਵੇਚਦਾ ਹੈ।
ਅੱਗੇ ਤੋਂ ਕੋਈ ਗਲਤੀ ਨਹੀਂ ਕਰਦਾ ਬਾਬਾ ਜੀ।
ਬੋਲ, ਕਿੰਨੇ ਵੇਚੇ ਹੁਣ ਤੱਕ?
ਮੈਂ ਤਾਂ ਬਾਬਾ ਜੀ ਹਾਂਜੀ ਬਾਬਾ ਜੀ।
ਤੂੰ ਅਪਰਾਧੀ ਹੈ ਕਿ ਨਾ? ਗੁਨਾਹ ਕੀਤਾ ਕਿ ਨਾ?
ਬਸ ਹਾਂਜੀ।
ਕਿੰਨੇ ਟਾਈਮ ਤੋਂ ਵੇਚ ਰਹੇ ਹੋ?
ਮੈਂ ਤਾਂ ਬਾਬਾ ਜੀ 2-3 ਦਿਨ ਹੋਏ ਬਾਬਾ ਜੀ, ਸੱਚੀ ਕਹਿਣਾ ਬਾਬਾ ਜੀ।
ਕਿੱਦਣ ਨੂੰ ਗਾਂ ਗਾਂ ਬੰਦਾ ਕਿੱਧਰ ਲੱਗਣਾ?
ਹੁਣ ਤੱਕ ਕਿੰਨੇ ਦਾ
ਉਹ ਤਾਂ ਆਪਣੀ ਉੱਥੇ ਆ ਕੇ ਲੈ ਕੇ ਜਾਂਦੇ।
ਕਿੱਧਰ ਲੈ ਕੇ ਆਉਣਾ?
ਮੈਨੂੰ ਇਹ ਨਹੀਂ ਪਤਾ ਬਾਬਾ ਕਿੱਥੋਂ ਆਉਂਦਾ।
ਤੈਨੂੰ ਪਤਾ ਹੁਣ ਤੇਰੇ ਸਿਰ ਤੇ ਫੇਰ ਦਾ ਤੂੰ ਤੇਰੇ ਸਿਰ ਤੇ ਫਿਰ ਆ ਬੜੇ ਡੰਡਾ ਚੱਕ ਕੇ, ਡੰਡਾ ਚੱਕ ਲਿਆ।
ਬਾਬਾ ਜੀ। ਮੈਂ ਬਚਨ ਵਾਸਤੇ ਮੈਂ ਬਚਨ ਵਾਸਤੇ ਦੱਸ ਦਿੰਦਾ।
ਡੰਡਾ ਚੱਕ ਲਿਆ। ਬੋਲ, ਬੋਲ।
ਉਹਦਾ ਮੈਨੂੰ ਪਤਾ ਨਹੀਂ ਕਿੱਥੋਂ ਲੈ ਕੇ ਆਉਂਦਾ ਜੀ ਉਹ।
ਬੰਦਾ ਕੌਣ ਆ ਉਧਰ?
ਮੈਨੂੰ ਇੱਥੇ ਹੀ ਲੈ ਕੇ ਜਾਂਦਾ ਸੀ, ਮੈਨੂੰ ਨਹੀਂ ਪਤਾ।
ਦੱਸ ਕੌਣ ਹੈ? ਤੈਨੂੰ ਪਤਾ ਹੋਊ।
ਕੌਣ ਹੈ?
ਤੇਰੇ ਸਿਰ ਤੇ ਫਿਰ ਉਤਾਰੇ ਹੁਣ।
ਬਾਬਾ ਜੀ। ਦੇਖੋ ਜੀ, ਮੈਨੂੰ ਮੈਂ ਸੱਤ ਦੱਸ ਦਿੰਦਾ ਬਾਬਾ ਜੀ।
ਬੰਦਿਆਂ ਨਾਲ ਗੱਲ ਕਰੂੰ ਮੈਂ? ਬੰਦੇ ਕੋਲ।
ਤੁਸੀਂ ਕਿੰਨੇ ਦਾ ਵੇਚਤਾ ਹੁਣ ਤੱਕ?
ਮੈਂ ਤਾਂ ਬਾਬਾ ਜੀ 2000 ਦੀ ਬਸ ਬਸ।
2000।
ਬੰਦੇ ਕੌਣ ਨੇ?
ਕੋਈ ਤੁਹਾਨੂੰ ਕੋਈ ਪੁਲਿਸ ਨੇ ਕੋਈ ਰੋਕੇ ਟੋਕੇ ਨਹੀਂ ਤੁਹਾਨੂੰ?
ਮੈਂ ਕਿਸੇ ਨੂੰ ਪਤਾ ਨਹੀਂ ਸੀ ਬਾਬਾ ਜੀ, ਮੈਂ ਤਾਂ ਹੀ ਬਸ।
ਕੋਈ ਪੁਲਿਸ ਨੂੰ ਪਤਾ ਨਹੀਂ ਸੀ ਵੀ ਤੁਸੀਂ ਵੇਚਦੇ ਹੋ। ਕੱਲਾ ਕੱਲਾ ਦਿੜਬੇ ਦਿੜਬੇ ਚ ਵੇਚ ਰਹੇ ਹੋ ਤੁਸੀਂ?
ਬਸ ਹਾਂ ਬਾਬਾ, ਨਾ ਜੀ ਬਾਬਾ ਜੀ।
ਦਿੜਬੇ ਕੱਲਾ?
ਬਸ ਬਾਬਾ।
ਕਿੱਥੇ ਕਿੱਥੇ ਜਾ ਕੇ ਸਪਲਾਈ ਕਰਕੇ ਆਉਣਾ?
ਨਹੀਂ, ਮੈਂ ਕਿਤੇ ਨਹੀਂ ਗਿਆ ਜੀ, ਮੈਂ ਤਾਂ ਇੱਥੇ ਹੀ ਹੁੰਦਾ ਸੀ।
ਜਦੋਂ ਕੋਈ ਲੈਣ ਆਉਂਦਾ?
ਕੋਈ ਗਰੁੱਪ ਨਹੀਂ ਹੈਗਾ ਮੇਰਾ।
ਹੈਗਾ ਤੁਹਾਡਾ?
ਨਾ ਬਾਬਾ ਜੀ।
ਨਹੀਂ ਤੁਸੀਂ
ਜੇ ਕੋਈ ਹੁੰਦਾ ਮੈਂ ਉਹ ਵੀ ਦੱਸ ਦਿੰਦਾ ਬਾਬਾ ਜੀ।
ਤੁਸੀਂ ਗੁਰੂ ਘਰ ਦੇ ਵਿੱਚ ਉਰੇ ਕੀ ਡਿਊਟੀ ਹੈ ਤੁਹਾਡੀ?
ਗ੍ਰੰਥੀ ਸਿੰਘ ਦੀ ਹੈ ਬਾਬਾ ਜੀ।
ਤੁਹਾਨੂੰ ਸ਼ਰਮ ਹੈ ਇਸ ਚੀਜ਼ ਦੀ?
ਨਹੀਂ ਤਾਂ ਹੈ, ਹੁਣ ਤਾਂ ਸ਼ਰਮ ਹੈਗੀ।
ਲੋਕ ਇੰਨੀ ਮੰਨਤਾ, ਲੋਕ ਇੰਨੇ ਪੂਜਦੇ ਨੇਗੇ, ਤੁਸੀਂ ਇਹ ਕੰਮ ਕਰਦੇ ਹੋ।
ਬਿਲਕੁਲ ਬਾਬਾ ਜੀ, ਹੁਣ ਤਾਂ ਸ਼ਰਮ ਹੈ।
ਸਾਨੂੰ ਫੇਸਬੁੱਕਾਂ ਤੇ ਹੋਰ ਤੇ ਲੋਕ ਕਮੈਂਟ ਕਰਦੇ ਆ ਵੀ ਗ੍ਰੰਥੀਆਂ ਨੂੰ ਕੁੱਟਦੇ ਹੋ। ਅਸੀਂ ਗ੍ਰੰਥੀਆਂ ਸਤਿਕਾਰ ਵੀ ਬਹਾਲ ਕਰਾਉਣੇ ਆ। ਆਹ ਦੇਖੋ ਗ੍ਰੰਥੀ ਦੀ ਕਰਤੂਤ, ਗੁਰਦੁਆਰਾ ਸਾਹਿਬ ਰਹਿ ਕੇ ਨਸ਼ੇ ਵੇਚਦਾ, ਸਮੈਕ ਵੇਚਦਾ ਸੀ, ਫੜਿਆ ਨੂੰ ਰੰਗੇ ਹੱਥੀਂ। ਸਾਰੇ ਪ੍ਰੂਫ ਅਸੀਂ ਪੱਤਰਕਾਰਾਂ ਭਾਈ ਨੂੰ, ਪ੍ਰਸ਼ਾਸਨ ਨੂੰ ਦੇਵਾਂਗੇ ਇੱਥੇ।
ਜਿਹੜਾ ਚਿੱਟਾ
ਅੱਜ ਇਹਨੇ ਜਿੰਨਾ ਚਿੱਟਾ ਵੇਚਿਆ ਹੈ, ਸਾਰੇ ਪ੍ਰੂਫ ਪਏ ਨੇ। ਕਿੱਥੇ ਚਿੱਟਾ ਦਿੱਤਾ ਇਹਨੇ, ਕਿਹੜੀ ਗੱਡੀ ਖੜਾ ਕੇ ਚਿੱਟਾ ਦਿੱਤਾ ਇਹਨੇ, ਕਿਹੜੇ ਫੋਨ ਤੇ ਗੱਲ ਕੀਤੀ ਚਿੱਟੇ ਦੇਣ ਬਾਰੇ।
ਟਰੈਪ ਲਾਇਆ ਹੋਇਆ ਸੀ ਇਹਨਾਂ ਦਾ।
ਹਾਂਜੀ, ਆਹ ਸੰਗਤ ਬੈਠੀ ਹੈ, ਦੱਸੋ ਵੀ ਚਿੱਟਾ ਵੇਚਣਾ ਜਾਇਜ਼ ਹੈ ਕਿ ਨਹੀਂ ਜਾਇਜ਼ ਹੈ? ਸਾਡੇ ਪੁੱਤਾਂ ਨੂੰ ਨਸ਼ੇ ਲਾਉਣਾ ਕੰਮ ਹੈ, ਦੱਸ ਹੈਗਾ ਇਹਦਾ ਕੋਈ?
ਇੱਥੇ ਮਹਾਰਾਜ ਦਾ ਸਰੂਪ ਆ ਜਿਹੜਾ ਚਿੱਟਾ ਲਾਉਂਦਾ, ਜੇਬ 'ਚ ਬੀੜੀਆਂ ਪਾ ਕੇ ਲੈ ਕੇ ਆਉਂਦਾ। ਤੂੰ ਰੋਕਣਾ ਕੀ, ਤੂੰ ਅੰਦਰ ਵੜਨ ਲੱਗ ਰਿਹਾ ਉਹਨਾਂ ਨੂੰ। ਇਹ ਰਹਿਣ ਵਾਲੇ ਕਿੱਥੋਂ ਦੇ ਨੇ ਵਰਮਾ ਜੀ?
ਗਲਤੀ ਹੋ ਗਈ ਬਸ ਬਸ ਇੱਕ ਵਾਰੀ ਮੈਨੂੰ ਮਾਫ ਕਰ, ਗਲਤੀ ਹੋ ਗਈ, ਅੱਗੇ ਤੋਂ ਕੋਈ ਗਲਤੀ ਨਹੀਂ ਬਾਬਾ ਜੀ।
ਤੂੰ ਗ੍ਰੰਥੀ ਕੌਣ ਤੇ ਹਾਂ ਗ੍ਰੰਥੀ ਨੂੰ ਲੱਗ ਖੜ ਜਾ। ਨਹੀਂ, ਤੈਨੂੰ ਪਤਾ ਸਮੈਕ ਵੇਚਣਾ ਮੈਂ?
ਮਗਰਮੱਛ ਵਾਲੇ ਜੀ, ਚੁੱਪ।
ਨਾ।
ਬੰਦਿਆਂ ਵਾਂਗੂ ਗੱਲ ਕਰ।
ਕੋਈ ਮਗਰ ਮਸਲ ਕੋਈ
ਚਿੱਟਾ ਦੀ ਤੁਸੀਂ ਆਪ ਦੱਸੋ।
ਸਾਨੂੰ ਤਾਂ ਪਤਾ ਨਹੀਂ ਕੀ ਸੀ ਇਹ।
ਕੋਈ ਮਗਰਮੱਛ ਵਾਲੇ ਹੱਸੂ।
ਬੋਲ, ਕੀ ਵੇਚਿਆ ਤੈਂ? ਕੀ ਵੇਚਿਆ ਉਹ?
ਚਿੱਟੇ ਸੀ ਬਾਬਾ ਜੀ, ਕੋਈ ਮਗਰਮੱਛ ਵਾਲੇ ਹੱਸੂ ਨਹੀਂ ਹੈਗਾ।
ਕੀ ਲੈ ਕੀ ਕੀ ਦੀ ਉਹ?
ਚਿੱਟਾ ਸੀ ਬਾਬਾ ਜੀ। ਉਹ ਕੋਈ ਦੇ ਕੇ ਗਿਆ ਸੀ ਜੀ।
ਕੌਣ ਦੇ ਕੇ ਦੱਸ?
ਪਤਾ ਨਹੀਂ ਕੋਈ ਸੁਨਾਮ ਸਨੂਮ ਤੋਂ ਆਉਂਦਾ ਸੀ, ਮੈਨੂੰ ਇਹ ਨਹੀਂ ਪਤਾ ਵੀ।
ਸਾਨੂੰ ਦੱਸ ਦੇ।
ਐ ਨਹੀਂ ਬਾਬਾ ਜੀ।
ਫੋਨ ਨੰਬਰ ਦੇ, ਫੋਨ ਨੰਬਰ ਲੈ ਉਹਦਾ।
ਫੋਨ ਨੰਬਰ, ਹਾਂ, ਫੋਨ ਨੰਬਰ ਹੈਗਾ ਜੀ।
ਫੋਨ ਨੰਬਰ ਕੱਢ।
ਫੋਨ ਨੰਬਰ ਹੈਗਾ ਜੀ।
ਫੋਨ ਨੰਬਰ ਲੈ।
ਹਾਂ, ਕਿੱਥੇ ਆ ਵੀਰੇ? ਬਈ ਸਮਾਨ ਲੈਣਾ ਹੈ। ਹਾਂ ਜੀ।
ਠੀਕ ਹੈ ਜੀ।
ਹਾਂ।
ਅੱਜ ਕਦੋਂ ਨਹੀਂ ਬਣਦਾ ਬਾਈ?
ਨਿਬੜ ਗਿਆ ਜੀ ਬਾਬਾ, 11-12 ਵਜੇ ਤੱਕ ਨਿਬੜ ਗਿਆ ਜੀ ਸਾਰਾ।
ਕੱਲ ਨੂੰ ਕਿੰਨੇ ਵਜੇ ਵੀਰੇ?
ਕੱਲ੍ਹ ਨੂੰ ਜੇ ਬਾਬਾ ਬਣ ਗਿਆ, ਮੈਂ ਫੋਨ ਕਰ ਦੇਣਾ।
ਠੀਕ ਹੈ ਬਾਈ।
ਠੀਕ ਹੈ।
ਠੀਕ ਹੈ ਵੀਰੇ।
ਠੀਕ।
ਨੰਬਰ ਨੋਟ ਕਰ ਲਓ, ਆ ਜੂਗਾ ਜੀ।
ਗੱਲ ਕਰਨ ਦੇ ਤਰੀਕੇ ਤੋਂ
ਉਰੇ ਆ, ਉਰੇ ਆ, ਤੂੰ ਉਰੇ ਹੁਣ।
ਪ੍ਰਗਟ ਸਿੰਘ, ਕਿੱਥੇ ਕੰਮ ਕਰਦੇ ਹੋ?
ਇੱਥੇ ਹੀ ਕਰਦੇ ਬਾਬਾ ਜੀ।
ਦੜਬੇ। ਕਿੰਨੇ ਟਾਈਮ ਤੋਂ ਗੁਰੂ ਘਰ 'ਚ ਕੰਮ ਕਰਦੇ ਹੋ?
ਉਹ 2-3 ਮਹੀਨੇ ਤੋਂ ਬਾਬਾ ਜੀ, ਪਰ ਮੈਂ ਜੀ ਇਹ 3-4 ਦਿਨਾਂ ਤੋਂ ਹੀ ਕਰਿਆ ਜੀ ਮੈਂ।
ਤੁਸੀਂ ਗ੍ਰੰਥੀ ਸੀਗੇ?
ਹਾਂ, 3-4 ਦਿਨਾਂ ਤੋਂ ਹੋਇਆ ਜੀ ਇਹ ਵਾਧਾ।
ਬਾਬਾ, ਇਹ ਕਿਉਂ ਤੈਨੂੰ ਨਸ਼ਾ ਕਿਉਂ ਵੇਚਣਾ ਪੈ ਗਿਆ?
ਬਸ ਮੈਨੂੰ ਬਸ ਮਜਬੂਰੀ, ਬਸ ਕਿਸੇ ਦਾ ਮੈਂ ਕੋਈ ਪੈਸੇ ਦੇਣ ਤੋਂ ਉਹਨੇ ਮੈਨੂੰ ਕਿਹਾ ਸੀ, ਕਹਿੰਦਾ ਜੀ ਮੇਰਾ 15,000 ਰੁਪਏ ਨਾਲ ਤੂੰ ਗੱਡੀ ਲੈ ਲੂੰਗਾ ਚੱਕ। ਬਸ ਇਹ ਗੱਲ ਤੋਂ ਮੈਂ ਫਿਰ ਮੈਨੂੰ ਕਿਸੇ ਨੇ ਕਿਹਾ ਵੀ ਤੂੰ ਐਂ ਕਰਦਾ, ਕਸਮ ਲੱਗੇ ਜੀ, ਮੈਂ ਝੂਠ ਨਹੀਂ ਬੋਲਦਾ।
ਕਿਹਨੇ ਕਿਹਾ ਤੁਹਾਨੂੰ ਵੀ ਕੀ ਕਰ ਲੈ?
ਉਹ ਹੈਗਾ ਸੀ ਇਹੀ ਜਿਸ ਨਾਮ ਵਾਲੇ ਨੇ।
ਕੀ ਕੀ ਵੇਚਦੇ ਤੁਸੀਂ ਨਸ਼ਾ?
ਇਹ ਸੀਗਾ ਪਤਾ ਨਹੀਂ ਚਿੱਟਾ ਜੀ, ਚਿੱਟਾ ਹੀ ਹੈ ਜੀ ਇਹ। ਮੈਂ ਨਹੀਂ ਕਦੇ
ਕਿੰਨੇ ਦਾ ਵੇਚਤਾ ਹੁਣ ਤੱਕ?
ਪਤਾ ਜੀ, ਮੈਂ ਤਾਂ ਉਹਦੇ ਲਿਖੇ ਦੀ 5-500 ਰੁਪਏ ਦਿੱਤਾ ਜੀ, ਮੈਂ ਨਹੀਂ ਹੋਰ ਨਹੀਂ ਬਾਬਾ ਜੀ, ਸੱਚ ਹੈ ਜੀ ਇਹ ਗੱਲ।
ਅੱਜ ਤੁਹਾਡੇ ਤੇ ਟਰੈਪ ਲੱਗਿਆ ਹੋਇਆ ਸੀ, ਤੁਹਾਨੂੰ ਪਤਾ ਇਸ ਗੱਲ ਦਾ ਵੀ ਤੁਹਾਡੇ ਮਗਰ ਲੱਗੇ ਸੀ?
ਨਹੀਂ ਨਹੀਂ ਮੈਨੂੰ ਨਹੀਂ ਕੋਈ ਪਤਾ ਜੀ, ਐਵੇਂ ਕਰੀ।
ਤੁਸੀਂ ਬਾਜ਼ਾਰ 'ਚ ਜਾ ਕੇ ਦੇ ਕੇ ਆਏ ਹੋ?
ਬਾਜ਼ਾਰ ਚ ਨਹੀਂ ਜੀ, ਮੈਂ ਤਾਂ ਉਹ ਉੱਥੇ ਗਿਆ ਸੀ ਜੀ, ਪਿੰਕ ਐਪਲ ਰੋਡ ਤੇ ਬਸ।
ਕੈਂਪ ਰੋਡ ਤੇ, ਹਾਂ।
ਹਾਂਜੀ, ਹੋਰ।
ਉੱਥੇ ਗਏ ਤੁਹਾਡੇ ਮਗਰ ਇਹ?
ਹਾਂ, ਹੋਰ ਨਹੀਂ ਬਾਬਾ ਜੀ ਕੋਈ। ਸਹੀ ਗੱਲ ਹੈ।
ਤੁਹਾਨੂੰ ਫੋਨ ਲਾ ਕੇ ਬੁਲਾਇਆ ਸੀ ਇਹਨਾਂ ਨੇ?
ਨਹੀਂ, ਠੀਕ ਹੈ ਬਾਬਾ ਜੀ, ਮੈਨੂੰ ਨਹੀਂ ਪਤਾ ਜੀ।
ਤੁਸੀਂ ਮੰਨਦੇ ਹੋ ਉਹਦੀ ਗਲਤੀ?
ਹਾਂ, ਗਲਤੀ ਹੈ ਬਸ, ਚਲੋ ਮਾਫ ਕਰ ਦਿਓ ਜੀ ਮੈਨੂੰ।
ਤੁਹਾਨੂੰ ਬਾਬਾ ਜੀ ਪੁਲਿਸ ਨੇ ਰੋਕਿਆ ਨਹੀਂ ਕਦੇ ਕਿਸੇ ਨੇ?
ਪਤਾ ਹੀ ਨਹੀਂ ਸੀ ਬਾਬਾ ਜੀ ਕਿਸੇ ਨੂੰ।
ਹਾਂ, ਕਿਸੇ ਪੁਲਿਸ ਵਾਲੇ ਨੂੰ ਕੋਈ?
ਪਤਾ ਨਹੀਂ ਸੀ। ਪਾਣੀ ਪੀਣਾ ਜਾਂ ਪੀ ਸਕਦਾ ਜੀ?
ਹਾਂ, ਪੀਓ, ਪਾਣੀ ਪੀਓ।
ਪਾਣੀ
ਦਿਓ, ਪਾਣੀ ਦਿਓ ਜੀ। ਹੁਣ ਬਾਬਾ ਜੀ, ਕੀ ਗਲਤੀ ਤੁਸੀਂ ਸਮਾਜ ਤੋਂ ਮੰਗਣੀ ਚਾਹੁੰਦੇ ਹੋ?
ਬਸ ਮੈਂ ਹੀ ਅੱਗੇ ਤੋਂ ਮੈਂ ਕੋਈ ਗਲਤੀ ਨਹੀਂ ਕਰਦਾ ਜੀ। ਅੱਗੇ ਤੋਂ ਹੋਰਾਂ ਨੂੰ ਵੀ ਸਬਕ ਸਿਖਾਵਾਂਗੇ ਜੀ ਬਸ।
ਦਾਦਾ ਨਾਂ ਜਥੇਦਾਰ ਬਰਮਾ ਸਿੰਘ ਜਨਾਲ।
ਇਹ ਜੋ ਅੱਜ ਦੀ ਤੁਹਾਡੀ ਕਾਰਵਾਈ ਸੀਗੀ, ਇਹ ਕੀ ਕਾਰਵਾਈ ਹੈ, ਕਿੱਥੇ, ਤੁਹਾਨੂੰ ਕਿਵੇਂ ਪਤਾ ਲੱਗਿਆ, ਕੌਣ ਬੰਦਾ ਸੀ ਇਹ, ਕਦੋਂ ਤੋਂ ਤੁਸੀਂ ਮਗਰ ਲੱਗੇ ਹੋ?
ਸਾਨੂੰ ਨਾ ਕਾਫੀ ਗੁਪਤ ਸੂਚਨਾ ਮਿਲਦੀ ਆ ਰਹੀ ਕਈ ਦਿਨਾਂ ਤੋਂ ਵੀ ਕੋਈ ਗ੍ਰੰਥੀ ਬੰਦਾ ਚਿੱਟਾ ਵੇਚ ਰਿਹਾ ਹੈ। ਤੇ ਅਸੀਂ ਕਿਹਾ ਵੀ ਅਸੀਂ ਇੱਦਾਂ ਕਾਰਵਾਈ ਨਹੀਂ ਕਰ ਸਕਦਾ, ਕੋਈ ਪ੍ਰੂਫ ਸਾਨੂੰ ਮਿਲ ਜੇ ਚਿੱਟਾ ਵੇਚਦੇ ਦਾ ਜਾਂ ਕੋਈ ਫੋਨ ਰਿਕਾਰਡਿੰਗ ਹੋਵੇ, ਸਾਨੂੰ ਉਹ ਪਤਾ ਲੱਗ ਜੇ, ਅਸੀਂ ਉਹ 'ਤੇ ਕਾਰਵਾਈ ਕਰ ਦਾਂਗੇ। ਚਲੋ ਅੱਜ ਮੈਨੂੰ ਪਤਾ ਲੱਗਿਆ ਵੀ ਅੱਜ ਉਹ ਬੰਦਾ ਚਿੱਟਾ ਵੇਚ ਰਿਹਾ ਹੈਗਾ। ਸੋ ਮੈਂ SHO ਸਾਹਿਬ ਨੂੰ ਫੋਨ ਕੀਤਾ, ਚਲੋ ਬਿਜੀ ਸੀ ਅੱਜ ਕਿਤੇ ਉਹ, ਉਹਨਾਂ ਮੇਰਾ ਫੋਨ ਅਟੈਂਡ ਨਹੀਂ ਕੀਤਾ। ਚਲੋ ਮੈਂ ਸੀਆਈਡੀ ਵਾਲੇ ਵੀਰਾਂ ਨੂੰ ਫੋਨ ਕਰਿਆ, ਮੈਂ ਕਰਕੇ ਕਾਰਵਾਈ ਹੈ, ਕਹਿੰਦੇ ਕੋਈ ਨਾ ਸੀ ਉਹ ਆ ਵੀ ਗਏ। ਚਲੋ ਇਹ ਜਿਹੜਾ ਗ੍ਰੰਥੀ ਸੀਗਾ, ਇਹ ਜਹਾਂਗੀਰ ਦਾ ਬੰਦਾ ਕੋਈ ਪ੍ਰਗਟ ਸਿੰਘ ਨਾਂ ਦਾ, ਇਹਨੇ ਅੱਜ 500 ਚਿੱਟਾ ਇੱਕ ਬੰਦੇ ਨੂੰ ਵੇਚਿਆ, ਉਹਦੀ ਸਾਡੇ ਕੋਲ ਰਿਕਾਰਡਿੰਗ ਪਈ ਆ। ਦੂਸਰੀ ਗੱਲ, ਜਿੱਥੇ ਚਿੱਟਾ ਦੇ ਕੇ ਆਇਆ, ਜਾ ਕੇ ਗੱਡੀ ਖੜਾ ਕੇ ਚਿੱਟਾ ਦਿੱਤਾ ਹੈ, ਉਹ ਵੀ ਸਾਡੇ ਕੋਲ ਰਿਕਾਰਡਿੰਗ ਪਈ ਆ ਇਹਦੀ।
ਉਹ ਮੰਨਿਆ ਵੀ ਹੈ ਜੀ?
ਉਹ ਮੰਨਿਆ ਵੀ ਹੈ ਸਾਰਾ ਕੁਝ ਵੀ ਮੈਂ ਚਿੱਟਾ ਵੇਚਦਾ ਰਿਹਾ, ਤੇ ਇਹ ਲਿਆਉਂਦਾ ਕਿਹਦੋਂ ਹੈ, ਉਹ ਵੀ ਸਾਡੇ ਰਿਕਾਰਡਿੰਗ ਪਈ ਆ ਵੀ ਉਹ ਕੋਈ ਸ਼ੁਭਮ ਨਾਂ ਦਾ ਬੰਦਾ ਕੋਈ ਸੁਨਾਮ ਦਾ।
ਉਹਨੂੰ ਫੋਨ ਵੀ ਲਾਇਆ ਗਿਆ?
ਉਹਨੂੰ ਫੋਨ ਵੀ ਲਾਇਆ ਗਿਆ ਤੇ ਉਹਦੇ ਫੋਨ ਰਿਕਾਰਡਿੰਗ ਵੀ ਪਿਆ ਆਪਣੇ ਕੋਲ। ਦੂਸਰੀ ਗੱਲ, ਅੰਦਰੋਂ ਕੂਲਿਪਾਂ ਹੁੰਦੀਆਂ, ਜਿਹੜਾ ਨਸ਼ਾ ਹੁੰਦਾ, ਕੋਈ ਪੁੜੀਆਂ ਜੀਆਂ, ਉਹ ਵੀ ਇੱਕ ਜਰਦਾ ਵੀ ਅੰਦਰ ਪਿਆ ਕੋਈ।
ਅਸੀਂ ਸਿਰਫ ਇਸ ਗੱਲ ਕਰਕੇ ਆਏ ਹਾਂ, ਕੋਈ ਨਸ਼ਾ ਸੰਸਾਰ ਖਾਂਦਾ ਹੈ, ਸੰਸਾਰ ਨੂੰ ਸੁਧਾਰ ਨਹੀਂ ਸਕਦੇ ਅਸੀਂ, ਪਰ ਅਸੀਂ ਆਪਣੇ ਨੂੰ ਤਾਂ ਸੁਧਾਰ ਸਕਦੇ ਹਾਂ ਜਿਹੜੇ ਗੁਰੂ ਘਰ ਚ ਰਹਿ ਕੇ ਗਲਤ ਕੰਮ ਕਰਦੇ ਆ। ਜਿਹੜੇ ਗੁਰੂ
ਐਡੀ ਵੱਡੀ ਆਸਥਾ ਹੈ ਤੇ ਦੇਖਿਆ ਜਾਂਦਾ ਕਿ ਲੋਕ
ਲੋਕ ਇੱਥੇ ਦੇਖੋ, ਅੱਜ ਨੌਜਵਾਨ ਬੱਚੇ ਸਾਡੇ ਇੱਥੋਂ ਲੰਘਦੇ ਆ, ਸਿਰ ਨੀਵਾਂ ਕਰਕੇ ਲੰਘਦੇ ਆ। ਇੱਥੇ ਹਿੰਦੂ ਭਰਾ ਵੀ ਸਜਦਾ ਕਰਦੇ ਆ, ਮੁਸਲਮਾਨ ਵੀ ਸਜਦਾ ਕਰਦੇ ਆ, ਪਰ ਦੁੱਖ ਦੀ ਗੱਲ ਇਹ ਹੈ ਜਦੋਂ ਗ੍ਰੰਥੀ ਸਿੰਘ ਜਾਂ ਗੁਰੂ ਘਰ ਦਾ ਵਜ਼ੀਰ ਉਹ ਕਿਸੇ ਕੁੱਤੇ ਕੰਮ ਕਰਦਾ, ਸਾਨੂੰ ਬੁਰਾ ਲੱਗਦਾ ਹੈ। ਅਸੀਂ ਇਸ ਕਰਕੇ ਕਾਰਵਾਈ ਕੀਤੀ ਹੈ ਵੀ ਗ੍ਰੰਥੀ ਹੋ ਕੇ ਕੰਮ ਕਰ ਰਿਹਾ ਹੈ। ਆਮ ਬੰਦਾ ਕਰਦਾ, ਅਸੀਂ ਕਿਹਨੂੰ ਕੋਈ ਸਮਝਾਵਾਂਗੇ ਅਸੀਂ? ਇਹ ਗ੍ਰੰਥੀ ਹੋ ਕੇ ਗੁਰੂ ਘਰ ਦਾ ਵਜ਼ੀਰ ਹੋ ਕੇ ਇਹ ਕੁੱਤੇ ਕੰਮ ਕਰਦਾ, ਇਹਦੀ ਤਾਂ ਅੱਜ ਇਹਨੂੰ ਫੜਿਆ ਗਿਆ ਹੈਗਾ।
ਪੁਲਿਸ ਦੀ ਕਾਰਵਾਈ ਕਿਹੋ ਜਿਹੀ ਰਹੀ ਹੈ?
ਪ੍ਰਸ਼ਾਸਨ ਦੀ ਕਾਰਵਾਈ ਤਾਂ ਆ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ।
ਕੀ ਲੱਗਦਾ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇੱਕ ਬੇਨਤੀ ਕਰ ਅਸੀਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦੇ ਹਾਂ, ਅਸੀਂ ਪ੍ਰੂਫਾਂ ਦੇ ਸਮੇਤ ਆ ਤੁਹਾਨੂੰ ਗ੍ਰੰਥੀ ਦੇ ਦਿੱਤਾ ਚਿੱਟਾ ਵੇਚਦਾ, ਇਹ ਤੇ ਜਿੱਡੀ ਕਾਰਵਾਈ ਹੁੰਦੀ ਹੈ ਉਹਦੀ ਕਰੋ।
ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਸਾਨੂੰ ਦੱਸੋ ਕਿੱਥੇ ਚਿੱਟਾ ਵਿਕਦਾ ਹੈ।
ਜਿੰਨਾ ਦੀ ਛਿੱਲ ਲੈਂਦੀ ਹੈ ਛਿੱਲ ਲਾ ਕੇ ਇਹਨੂੰ ਪੁੱਛੋ ਵੀ ਕਿੱਥੋਂ ਕਿੱਥੋਂ ਨਸ਼ਾ ਹੁੰਦਾ ਹੈ। ਅਸੀਂ ਤਾਂ ਆਪਦਾ ਫਰਜ਼ ਅਦਾ ਕਰਤਾ ਨਾ, ਪਬਲਿਕ ਨੇ ਫਰਜ਼ ਅਦਾ ਕਰਤਾ ਆਪਣਾ। ਹੁਣ ਦੇਖਦੇ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਕਿੱਥੇ ਕਾਰਵਾਈ ਕਰਦੇ ਨੇ।
ਬਾਈ, ਕੀ ਨਾਮ ਹੈ ਜੀ?
ਇੰਦਰਜੀਤ ਸਿੰਘ ਜੀ।
ਬਾਈ, ਕੀ ਚੱਕਰ ਸੀ ਇਹ ਜਿਹੜਾ ਅੱਜ ਬੰਦਾ ਫੜਿਆ ਗਿਆ?
ਇਹ ਨਾ ਬਈ ਯਾਰ ਗੁਰੂ ਘਰ ਦਾ ਗ੍ਰੰਥੀ ਹੈਗਾ ਇੱਥੇ, ਬਾਬਾ ਜੀਵਨ ਸਿੰਘ ਗੁਰੂ ਘਰ ਹੈਗਾ, ਤੇ ਇਹ ਨਾ ਚਿੱਟਾ ਵੇਚਦਾ ਹੈਗਾ ਬਈ ਇੱਥੇ ਆਮ ਮੁੰਡਿਆਂ ਨੂੰ। ਅੱਧੀ ਅੱਧੀ ਰਾਤ ਨੂੰ ਲੋਕ ਆਉਂਦੇ ਇੱਥੇ ਚਿੱਟਾ ਲੈਣ, ਜੇਬ 'ਚ ਜਰਦਾ ਬੀੜੀਆਂ ਪਾ ਕੇ ਆਉਂਦੇ ਨੇਗੇ। ਤੇ ਆਹ ਤੁਹਾਨੂੰ ਦਿਖਾਈਆਂ ਨੇਗੀਆਂ ਕੂਲਿਪਾਂ ਦੀਆਂ ਪੁੜੀਆਂ, ਯੂਜ਼ ਹੋਈਆਂ ਹੋਈਆਂ ਪੁੜੀਆਂ ਜਿਹੀਆਂ ਨੇਗੀਆਂ। ਤੇ ਲਾ ਲਓ ਵੀ ਜੇ ਗੁਰੂ ਘਰਾਂ 'ਚ ਆ ਕੁਛ ਹੋਣ ਲੱਗਾ ਤਾਂ ਲੋਕ ਯਕੀਨ ਕਾਹਦੇ ਤੇ ਕਿਹਦੇ ਤੇ ਕਰਨਗੇ? ਇਹੋ ਜਿਹੇ ਇੱਕ ਸੜੇ ਹੋਏ ਬੰਦੇ ਕਰਕੇ ਸਾਰੀ ਕੌਮ ਨੂੰ ਦਾਗ ਲੱਗਦਾ ਹੈਗਾ ਜੀ।
ਮੰਨ ਗਏ ਸੀ ਇਹ ਤੁਹਾਡੇ ਕੋਲ?
ਹਾਂ, ਸਾਰਾ ਕੁਝ ਮੰਨ ਗਏ ਜੀ, ਆਪਣੇ ਕੋਲ ਸਾਰੇ ਪ੍ਰੂਫ ਪਏ ਨੇਗੇ।
ਕੈਮਰੇ 'ਚ ਮੰਨਿਆ?
ਹਾਂਜੀ, ਤੁਹਾਡੇ ਕੋਲ ਕੈਮਰੇ 'ਚ ਵੀ ਮੰਨ ਕੇ ਗਿਆ ਹੈਗਾ ਵੀ ਅੱਜ 500 ਦਾ ਵੇਚਿਆ ਗਾ। ਜਿਹੜਾ 500 ਦਾ ਵੇਚਿਆ ਗਾ, ਉਹ ਆਪਣੇ ਕੋਲ ਉਹਦੀ ਡਿਲੀਵਰੀ ਦੀ ਵੀਡੀਓ ਪਈ ਹੈਗੀ, ਤੇ ਜਦੋਂ ਉਹਨੂੰ ਫੋਨ ਲਾ ਕੇ ਉਹਦੇ ਨਾਲ ਲਾ ਲਓ ਵੀ ਡੀਲ ਕੀਤੀ ਹੈਗੀ ਮੁੰਡੇ ਨੇ, ਆਪਣੇ ਕੋਲ ਉਹਦੀ ਸਾਰੀ ਰਿਕਾਰਡਿੰਗ ਵੀਡੀਓ ਪਈ ਹੈ।
ਪੁਲਿਸ ਕਿਉਂ ਨਹੀਂ ਇਹਦੇ ਉੱਪਰ ਕੰਮ ਕਰ ਰਹੀ? ਇੱਕ ਪਾਸੇ ਸਰਕਾਰ ਨੇ ਏਡਾ ਵੱਡਾ ਜਿਹੜਾ ਮੁਹਿੰਮ ਚਲਾਈ ਹੋਈ ਹੈ।
ਬਾਈ ਸਮਝ ਨਹੀਂ ਆਉਂਦੀ, ਪੁਲਿਸ ਨਾਲ ਰਲੀ ਹੋਈ ਹੋ ਸਕਦੀ ਹੈਗੀ। ਫਿਰ ਗੁਰੂ ਘਰ ਦੇ ਵਿੱਚ ਚਿੱਟਾ ਵੇਚਦਾ ਆਪਾਂ ਨੇ ਬੰਦਾ ਫੜ ਕੇ ਦਿੱਤਾ, ਕੋਈ ਛੋਟੀ ਗੱਲ ਤਾਂ ਹੈ ਨਹੀਂ ਗੀ ਇਹ, ਠੀਕ ਹੈ। ਇੱਕ ਪਾਸੇ ਤਾਂ ਕਹਿੰਦੇ ਕਿ ਵੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਇਹਨਾਂ ਦਾ, ਗੁਰੂ ਘਰਾਂ 'ਚ ਚਿੱਟਾ ਵਿਕ ਰਿਹਾਗਾ, ਅਸੀਂ ਵਿਦ ਪ੍ਰੂਫ ਦੇ ਰਹੇ ਹਾਂਗੇ, ਆ ਕੇ ਸਾਨੂੰ ਕਹਿ ਰਿਹਾ ਬਰਾਮਦੀ ਕਿੰਨੀ ਆ।
ਕੌਣ ਕਰੇ ਸੀ ਇਹ ਗੱਲ?
ASI Mithu Singh ji,
ਇਹ ਜਿਹੜੇ ਏਐਸਆਈ ਸਾਹਿਬ, ਏਐਸਆਈ ਸੀ ਕੀ ਨਾਮ ਸੀ, ਮਿੱਠੂ ਸਿੰਘ ਜੀ, ਉਹ ਕਹਿੰਦੇ ਜੇ ਬਰਾਮਦੀ ਆ ਉਹ ਦਿਖਾਓ ਕਿੱਥੇ ਹੈਗੀ।
ਮਿੱਠੂ ਸਿੰਘ ਜੀ,
ਜਿਹੜੀ ਵੀਡੀਓ ਪਈਆਂ ਨੇ ਸਾਡੇ ਕੋਲੇ, ਬੰਦਾ ਮੰਨਿਆ, ਉਹਦੇ 'ਚ ਇਹਦੇ ਫੋਨ ਦਾ ਨੰਬਰ ਦਿਖ ਰਿਹਾ ਹੈਗਾ, ਇਹਦੀ ਗੱਡੀ ਦਿਖਦੀ ਹੈਗੀ, ਬੰਦਾ ਇਹਦੇ ਤੋਂ ਚਿੱਟਾ ਫੜ ਕੇ ਲੈ ਕੇ ਆ ਕੇ ਸਾਡੇ ਕੈਮਰੇ ਮੂਹਰੇ ਆ ਕੇ ਉਹਨੇ ਪੁੜੀ ਖੋਲੀ ਹੈਗੀ, ਕੋਈ ਵਿੱਚ ਕੱਟ ਨਹੀਂ ਹੈਗਾ। ਇਹਦੇ ਉੱਤੇ ਹੋਰ ਕੀ ਪ੍ਰੂਫ ਦੇ ਦਈਏ?
ਬਾਈ ਜੀ, ਕੀ ਨਾਮ ਹੈ?
ਚਮਕੌਰ ਸਿੰਘ ਜੀ।
ਚਮਕੌਰ ਜੀ, ਅੱਜ ਜੋ ਇਹ ਸਾਰਾ ਕੁਝ ਹੋਇਆ ਹੈਗਾ, ਕੀ ਹਾਲਾਤ ਕਹੇ ਜਿਹੇ ਬਣੇ?
ਇਹ ਹਾਲਾਤ ਤਾਂ ਮਾੜੀ ਨੇ। ਦੇਖੋ ਜੀ, ਗ੍ਰੰਥੀ ਸਿੰਘ ਚਿੱਟਾ ਵੇਚ ਰਹੇ ਨੇ ਤਾਂ ਆਪਣੇ ਵਾਸਤੇ ਮਾੜੀ ਗੱਲ ਹੈ ਨਾ, ਤੇ ਸਰੇਆਮ ਵੇਚ ਰਹੇ ਸੀ, ਸਾਰੇ ਬਦਨਾਮ ਹੁੰਦੇ ਨੇ, ਸਾਰੀ ਮੰਡੀਰ ਨੂੰ ਵੇਚ ਰਹੇ, ਸਰੇਆਮ ਵੇਚ ਰਹੀ ਸੀ ਇਹ।
ਸਾਰੇ ਬਦਨਾਮ ਹੁੰਦੇ ਇਹਦੇ ਨਾਲ।
ਅਸੀਂ 2-3 ਦਿਨਾਂ ਤੋਂ ਉਹਦੇ ਪਿੱਛੇ ਲੱਗੇ ਸੀ, ਸਾਨੂੰ ਅੱਜ ਪਤਾ ਲੱਗ ਗਿਆ ਤੇ ਉਹਨਾਂ ਨੂੰ ਫੜਿਆ। ਤੇ ਪੁਲਿਸ ਦੀ ਕੋਈ ਜ਼ਿਆਦਾ ਵਧੀਆ ਗੱਲ ਨਹੀਂ ਹੋਈ। ਮਿੱਠੂ ਸਿੰਘ ਐਸਆਈ ਆਏ ਸੀ, ਉਹਨਾਂ ਨੇ ਕੋਈ ਜ਼ਿਆਦਾ ਚੰਗੀ ਗੱਲ ਨਹੀਂ ਕੀਤੀ। ਉਹ ਧੱਕੇ ਨਾਲ ਲੈ ਕੇ ਗਏ ਨੇ ਖਿੱਚ ਕੇ। ਪਬਲਿਕ ਉਰੇ ਖੜੀ ਹੈ, ਉਹਨੂੰ ਪੁੱਛ ਗਿੱਛ ਕਰ ਰਹੀ ਹੈ ਵੀ ਤੇਰੇ ਨਾਲ ਦੇ ਬੰਦੇ ਦੱਸੋ। ਉਹ ਧੱਕਾਸ਼ਾਹੀ ਨਾਲ ਗੱਡੀ 'ਚ ਬਿਠਾ ਕੇ ਲੈ ਕੇ ਗਏ ਨੇ। ਉਹਨਾਂ ਨੂੰ ਰੋਕਿਆ ਵੀ ਗਿਆ ਵੀ ਤੁਸੀਂ ਇਹਨੂੰ ਉਤਾਰੋ, ਐ ਕਰੋ ਵੀ ਕੋਈ ਪ੍ਰਚਾਰ ਕਰੋ, ਉਹਨਾਂ ਨੇ ਕੁਝ ਨਹੀਂ ਕਿਹਾ।
ਕੀ ਲੱਗਦਾ ਕਾਰਵਾਈ ਹੋਊਗੀ ਹੁਣ?
ਕੋਈ ਕਾਰਵਾਈ ਨਹੀਂ ਹੋਣੀ ਇਹ ਤੇ, ਇਹ ਮੁੱਦਾ ਇੱਥੇ ਹੀ ਖਤਮ ਕਰ ਦਿੱਤਾ ਜਾਣਾ ਹੈ।
ਐਸਐਚਓ ਆਪ ਨਹੀਂ ਆਏ?
ਐਸਐਚਓ ਆਪ ਨਹੀਂ ਆਏ, ਉਹਨਾਂ ਨੇ ਮਿੱਠੂ ਸਿੰਘ ਨੂੰ ਭੇਜਿਆ ਸੀ, ਕਿ ਐਸਐਚ ਸਾਹਿਬ ਨੂੰ ਬੁਲਾਇਆ ਜਾਵੇ। ਐਸਐਸ ਪੁਰੀ ਤੇ ਉਹਨਾਂ ਨੂੰ ਕੋਈ ਨਹੀਂ ਬੁਲਾਇਆ।
ਫੋਨ ਵੀ ਕਰੇ ਗਏ ਨੇ ਐਸਐਚਓ ਸਾਹਿਬ ਨੂੰ?
ਫੋਨ ਵੀ ਕਰੇ ਨੇ ਬਾਬਾ ਜੀ ਨੇ, ਪਰ ਕੋਈ ਫੋਨ ਦਾ ਜਵਾਬ ਨਹੀਂ ਆਇਆ, ਚੱਕਿਆ ਨਹੀਂ ਗਿਆ ਉਹਨਾਂ ਤੋਂ ਫੋਨ।
ਕੀ ਮੰਗ ਕਰਦੇ ਹੋ? ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਨੇ ਕਿ ਨਸ਼ੇ ਦੇ ਉੱਪਰ ਜਿਹੜਾ ਹੈਗਾ ਸਾਡਾ ਬਹੁਤ ਸਖਤ ਰਵੱਈਆ ਹੈਗਾ, ਨਸ਼ੇ ਵਾਲਾ ਕੋਈ ਵਿਅਕਤੀ ਬਖਸ਼ਿਆ ਨਹੀਂ ਜਾਊਗਾ, ਤਾਂ ਫਿਰ ਇਸ ਤਰ੍ਹਾਂ ਦੇ ਬੰਦਿਆਂ ਨੂੰ ਬਚਾਉਣਾ ਕਿਸ ਤਰ੍ਹਾਂ ਸਮਝਦੇ ਹੋ?
ਅਸੀਂ ਤਾਂ ਕਹਿੰਦੇ ਜੀ ਸਖਤ ਕਾਰਵਾਈ ਹੋਵੇ, ਸਜ਼ਾ ਮਿਲੇ ਇਹਨੂੰ, ਪਰ ਸਾਨੂੰ ਇਹ ਲੱਗਦਾ ਵੀ ਇਹਨੂੰ ਸਜ਼ਾ ਨਹੀਂ ਮਿਲਣੀ ਜਿਹੜੇ ਹਿਸਾਬ ਨਾਲ।
ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਹੋ ਕਿ ਉਹ ਦਿਵਾਉਣ ਸਜ਼ਾ?
ਅਸੀਂ ਅਪੀਲ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਇਹਨੂੰ ਸਜ਼ਾ ਦਿਵਾਉਣ, ਪਰ ਜਿਹੜੇ ਹਿਸਾਬ ਨਾਲ ਏਐਸਆਈ ਮਿੱਠੂ ਸਿੰਘ ਲੈ ਕੇ ਗਏ ਨੇ ਖਿੱਚ ਕੇ, ਕੋਈ ਲੱਗਦਾ ਨਹੀਂ ਵੀ ਇਹ ਕਾਰਵਾਈ ਹੋਊਗੀ। ਉਹਨਾਂ ਨੇ ਆਪਦਾ ਜ਼ੋਰ ਅਜ਼ਮਾਇਸ਼ ਦਿਖਾਇਆ ਹੈ।
ਅਸੀਂ ਤਾਂ ਆਪ ਇਹੀ ਚਾਹੁੰਦੇ ਹਾਂ ਜੀ ਵੀ ਇਸ ਬੰਦੇ ਤੇ ਕਾਰਵਾਈ ਜਿਹੜੀ ਬਣਦੀ ਹੈ ਪੰਜਾਬ ਸਰਕਾਰ ਵੱਲੋਂ, ਉਹ ਹੋਣੀ ਚਾਹੀਦੀ ਹੈ, ਕਿਉਂਕਿ ਜਦ ਕਿ ਪੰਜਾਬ ਸਰਕਾਰ ਮੌਜੂਦਾ ਦੇਖੋ ਹੁਣ ਪਿੰਡਾਂ ਪਿੰਡਾਂ ਦੇ ਵਿੱਚ ਇਹ ਪੰਜਾਬ ਨਸ਼ਾ ਵਿਰੁੱਧ ਜੋ ਚਲਾ ਰਹੀ ਹੈ, ਵੀ ਇਹ ਵੀ ਫਿਰ ਆਪਾਂ ਨੂੰ ਜੇ ਇਹ ਤੇ ਕਾਰਵਾਈ ਨਾ ਹੋਈ ਫਿਰ ਉਸ ਮੁਹਿੰਮ ਚਲਾਉਣ ਦਾ ਉਹਦਾ ਕੋਈ ਫਾਇਦਾ ਨਹੀਂ ਸਰਕਾਰ ਦਾ। ਸੋ ਅਸੀਂ ਮੰਗ ਕਰਦੇ, ਅਸੀਂ ਕਮੇਟੀ ਮੈਂਬਰ ਹਾਂ ਜੀ ਤੇ ਤਕਰੀਬਨ ਆਰਜੀ ਤੌਰ ਤੇ ਅਸੀਂ ਕੰਮ ਕਰ ਰਹੇ ਹਾਂ ਇੱਥੇ।
ਤੁਸੀਂ ਕਮੇਟੀ ਮੈਂਬਰ ਦੇ ਹੁਣ?
ਇੱਥੇ ਕੋਈ ਨਾਲੇ ਵੀ ਅਸੀਂ ਕਹੀਏ ਵੀ ਕੋਈ ਪ੍ਰਧਾਨ।
ਤੁਹਾਨੂੰ ਸ਼ੱਕ ਹੈ ਸੀ ਪਹਿਲਾਂ ਵੀ ਇਸ ਤੇ?
ਦੇਖੋ, ਕੋਈ ਸ਼ੱਕ ਨਹੀਂ ਸੀ, ਵੈਸੇ ਇਹ ਸਾਡੇ ਲਈ ਵੀ 2 ਮਹੀਨਿਆਂ ਤੋਂ ਸੇਵਾ ਨਿਭਾ ਰਹੇ ਸੀਗੇ, ਪਰ ਐਂ ਵੀ ਦੇਖੋ ਹੁਣ ਸਾਰੇ ਦਿਨ ਆਪਾਂ ਜੇ ਦੇਖੀਏ ਇਹਦੇ ਲਈ ਨਹੀਂ ਬੈਠਾ ਜਾਂਦਾ।
ਪਹਿਚਾਨ ਨਹੀਂ
ਅਸੀਂ ਆਪੋ ਆਪਦੇ ਕੰਮ ਧੰਦੇ ਵਾਲੇ ਬੰਦੇ ਆਂਗੇ ਸਾਰੇ, ਜਿੰਨਾ ਕੁ ਟਾਈਮ ਸਾਡੇ ਤੋਂ ਲੱਗਦਾ ਹੈ, ਅਸੀਂ ਇੱਥੇ ਹਾਜ਼ਰੀ ਲਵਾ ਕੇ ਜਾਂਦੇ ਸੀਗੇ, ਪਰ ਹੁਣ ਕਿਸੇ ਦੇ ਦਿਲ ਦਾ ਸਾਨੂੰ ਕੀ ਭੇਤ ਹੈ।
ਕੀ ਲੱਗਦਾ ਕਾਰਵਾਈ ਹੋਣੀ ਚਾਹੀਦੀ ਹੈ ਜਿਸ ਤਰ੍ਹਾਂ ਮੰਨਿਆ ਬਾਬਾ ਉਹ ਖੁਦ?
ਬਿਲਕੁਲ ਜੀ, ਬਿਲਕੁਲ ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ ਹੈ ਜੀ, ਬਿਲਕੁਲ।
ਇੱਕ ਇਨਫੋਰਮੇਸ਼ਨ ਸਾਨੂੰ ਰਿਸੀਵ ਹੋਈ ਸੀ, ਜਿਹਦੇ ਵਿੱਚ ਜਿਹੜੇ ਲੋਕਲਸ ਨੇ ਦਿੜਬੇ ਦੇ, ਉਹਨਾਂ ਨੇ ਇਹ ਇਤਰਾਜ਼ ਕੀਤਾ ਕਿ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਦਿੜਬਾ, ਨੇੜੇ ਸ਼ੀਤਲਾ ਮਾਤਾ ਮੰਦਿਰ, ਇਹਦੇ ਵਿੱਚ ਜਿਹੜੇ ਗ੍ਰੰਥੀ ਸਿੰਘ ਨੇ ਪ੍ਰਗਟ ਸਿੰਘ ਪੁੱਤਰ ਸ਼ੇਰ ਸਿੰਘ, ਵਾਸੀ ਜਹਾਂਗੀਰ, ਥਾਣਾ ਸਦਰ ਧੂਰੀ ਦੇ, ਇਹ ਪਿਛਲੇ 2 ਮਹੀਨਿਆਂ ਤੋਂ ਬਤੌਰ ਗ੍ਰੰਥੀ ਜਿਹੜੇ ਇੱਥੇ ਡਿਊਟੀ ਨਿਭਾ ਰਹੇ ਨੇ ਤੇ ਲੋਕਲਸ ਨੂੰ ਇਹ ਕੰਪਲੇਂਟ ਸੀਗੀ ਜਾਂ ਉਹ ਇਹਨਾਂ ਨੂੰ ਸੂਚਨਾ ਸੀਗੀ ਕਿ ਇਹ ਜਿਹੜੇ ਗ੍ਰੰਥੀ ਸਿੰਘ ਨੇ, ਇੱਕ ਤਾਂ ਆਪ ਜਿਹੜਾ ਤੰਬਾਕੂ ਦਾ ਸੇਵਨ ਕਰਦੇ ਨੇ ਤੇ ਨਾਲ ਨਸ਼ੇ ਦੀ ਜਿਹੜੀ ਹੈ ਉਹ ਤਸਕਰੀ ਕਰਦੇ ਨੇ। ਕਿਸੇ ਲੈਵਲ ਤੇ ਇਹ ਬਾਹਰੋਂ ਨਸ਼ਾ ਲਿਆ ਕੇ ਇੱਥੇ ਵੇਚਦੇ ਨੇ। ਇਸ ਇਨਫੋਰਮੇਸ਼ਨ ਤੇ ਐਕਟ ਕਰਦਿਆਂ ਇੱਥੇ ਜਥੇਦਾਰ ਬਰਮਾ ਸਿੰਘ ਨੇ ਵਾਸੀ ਜਨਾਲ, ਜਿਨ੍ਹਾਂ ਦੇ ਬਿਆਨਾਂ ਤੇ ਅਸੀਂ ਬਣਦੀ ਜਿਹੜੀ ਢੁਕਵੀਂ ਕਾਰਵਾਈ ਇਹ ਕੀਤੀ ਹੈ।
ਇਹਨਾਂ ਦੇ ਹਿਸਾਬ ਨਾਲ ਵੀ ਕੋਈ ਵੀ ਦੇਖੋ ਨਸ਼ਾ ਵੇਚ ਕੇ ਜਾਂ ਤੰਬਾਕੂ ਦਾ ਸੇਵਨ ਕਰਕੇ ਜਿਹੜੇ ਧਾਰਮਿਕ ਭਾਵਨਾਵਾਂ ਨੂੰ ਜਿਨ੍ਹਾਂ ਨੂੰ ਠੇਸ ਪਹੁੰਚੀ ਹੈ, ਉਸ ਦੇ ਹਿਸਾਬ ਨਾਲ ਅਸੀਂ ਜਿਹੜਾ 295 IPC ਜਾਂ 298 BNS ਜਿਹੜਾ ਹੈ, ਉਹਦੇ ਤਹਿਤ ਇੱਕ FIR register ਕੀਤੀ ਹੈ। ਜਿਹੜੀ ਤਫਤੀਸ਼ ਹੈ ਉਹ ਅਜੇ ਜਾਰੀ ਹੈ। ਕੋਈ ਵੀ ਜਿਹੜੀਆਂ ਲਿੰਕੇਜਸ ਕੋਈ ਡਰੱਗ ਨਾਲ ਰਿਲੇਟਡ ਜੇ ਸਾਨੂੰ ਕੋਈ ਬਾਹਰ ਨਿਕਲਦੀਆਂ ਨੇ ਜਾਂ ਕੁਛ ਜੋ ਵੀ ਤੱਥ ਉੱਭਰ ਕੇ ਆਉਂਦੇ ਨੇ, ਉਹਦੇ ਹਿਸਾਬ ਨਾਲ ਜੋ ND ਦੀ ਰੈਲੇਵੈਂਟ ਸੈਕਸ਼ਨਸ ਨੇ ਉਹ ਇਹਦੇ ਵਿੱਚ ਐਡ ਕਰ ਦਿੱਤੇ ਜਾਣਗੇ ਤੇ ਅਸੀਂ ਉਸੇ ਤਰ੍ਹਾਂ ਅੱਗੇ ਤਫਤੀਸ਼ ਨੂੰ ਪ੍ਰੋਸੀਡ ਕਰਾਂਗੇ। ਨਹੀਂ ਜੀ, ਫਿਲਹਾਲ ਇਹ ਇਕੱਲਾ ਹੀ ਫੜਿਆ ਗਿਆ। ਜੇ ਤਫਤੀਸ਼ ਵਿੱਚ ਕੋਈ ਵੀ ਨਾਲ ਇਹਦੇ ਲਿੰਕਸ ਆਉਣਗੇ ਤੇ ਉਹ ਨਾਲ ਹੀ ਬੰਦਾ ਅਸੀਂ ਨੋਮੀਨੇਟ ਕਰ ਦੇਵਾਂਗੇ। ਹਾਂਜੀ, ਇਹ ਦੇਖੋ ਟਰੈਪ ਲਗਾਇਆ ਗਿਆ ਸੀ, ਪਰ ਗੱਲ ਇਹ ਹੈ ਵੀ ਟਰੈਪ ਦੇ ਵਿੱਚੋਂ ਕੋਈ ਰਿਕਵਰੀ ਜਿਹੜੀ ਹੈ ਪੁਲਿਸ ਨੂੰ ਕਿਸੇ ਵੀ ਤਰ੍ਹਾਂ ਦੀ ਉਹ ਨਹੀਂ ਮਿਲੀ ਹੈਗੀ ਤੇ ਜੋ ਵੀ ਕਨਫੈਸ਼ਨ ਕੋਈ ਲੋਕਾਂ ਵੱਲੋਂ ਹੋਇਆ ਜਾਂ ਲੋਕਾਂ ਕੋਲ ਇਸ ਬੰਦੇ ਨੇ ਕੀਤਾ, ਉਹ ਅਸੀਂ ਔਨ ਰਿਕਾਰਡ ਲੈ ਰਹੇ ਹਾਂ, ਪਰ ਜਦੋਂ ਤੱਕ ਸਾਨੂੰ ਰਿਕਵਰੀ ਨਹੀਂ ਹੁੰਦੀ ਉਦੋਂ ਤੱਕ ਅਸੀਂ ਕਿਸੇ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ। ਐਜ਼ ਆਫ now ਜੀ ਜੋ ਦੱਸਿਆ ਹੈ 298 BNS ਦੇ ਤਹਿਤ ਇੱਥੇ ਕਾਰਵਾਈ ਹੋਈ ਹੈ ਫॉर ਹਰਟਿੰਗ ਰਿਲੀਜੀਅਸ ਸੈਂਟੀਮੈਂਟਸ, ਪਰ ਇਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਸਾਨੂੰ ਨਿਕਲ ਕੇ ਆਏਗਾ ਉਸ ਹਿਸਾਬ ਨਾਲ ਅਸੀਂ ਜਿਹੜੀ ਹੈ ਕਾਰਵਾਈ ਹੋਰ ਵੱਧ ਇਸ ਤੇ ਕਰਾਂਗੇ। ਦੇਖੋ ਇਹ ਵੀ ਥਾਣੇ ਵਿੱਚ ਜਿਹੜਾ ਡਿਊਟੀ ਅਫਸਰ ਹੈ ਉਹਦੀ ਹਾਜ਼ਰੀ ਅਸੀਂ ਲਾਜ਼ਮੀ ਬਣਾਉਂਦੇ ਹਾਂ, ਪਰ ਇਸ ਤੋਂ ਇਲਾਵਾ ਬਹੁਤ ਸਾਰੇ ਕੋਈ ਲਾਅ ਐਂਡ ਆਰਡਰ ਸਿਚੁਏਸ਼ਨਸ, ਕੋਈ ਆਪਰੇਸ਼ਨਲ ਕੰਮ ਨੇ, ਕੋਈ ਕੋਰਟਾਂ 'ਚ ਦੋਸ਼ੀਆਂ ਨੂੰ ਪੇਸ਼ ਕਰਨਾ ਹੈ, ਇਸ ਤੋਂ ਇਲਾਵਾ ਕੋਈ ਬੇਲਸ ਕਰਵਾਉਣੀਆਂ ਨੇ ਤੇ 100 ਤਰ੍ਹਾਂ ਦੇ ਕੰਮਾਂ 'ਚ ਦੇਖੋ ਥਾਣੇ ਦੀ ਲਿਮਿਟਿਡ ਰਿਸੋਰਸਿਸ ਨੂੰ ਅਸੀਂ ਬੈਸਟ ਯੂਜ਼ ਕਰਕੇ ਜਿਹੜਾ ਹੈ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਲੋਕਾਂ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਉਹਨਾਂ ਨੂੰ ਸੁਣੀਏ ਵੀ ਤੇ ਜੋ ਬਣਦੀ ਢੁਕਵੀਂ ਕਾਰਵਾਈ ਹੈ ਉਹ ਦੋਸ਼ੀਆਂ ਤੇ ਕਰੀਏ ਵੀ।